ਸਭ ਤੋਂ ਪਹਿਲਾਂ 1:02 ਤੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰੋਂ ਧੂੰਆਂ ਨਿਕਲਦਾ ਪਿਆ, ਤੇ ਮੈਂ ਫਟਾਫਟ ਹੀ ਭੱਜਾ ਹੀ ਆਇਆ ਉਧਰੋਂ ਕਿ ਕੀ ਗੱਲ ਹੋ ਗਈ ਆ। ਤੇ ਮੇਰੀ ਦੁਕਾਨ ਦੀ ਚਾਬੀ, ਜਿਹੜੀ ਘਰ ਦੀ ਚਾਬੀ ਹੁੰਦੀ ਸਾਡੀ ਦੁਕਾਨ 'ਤੇ ਹੁੰਦੀ ਆ, ਮੇਰੀ ਵਾਈਫ ਕੋਲ, ਉੱਥੋਂ ਮੈਂ ਚਾਬੀ ਲੈ ਕੇ ਬੇਟਾ ਵੀ ਮੇਰਾ ਉੱਥੇ ਮੇਰੇ ਨਾਲ ਬੈਠ ਕੇ ਆਇਆ। ਤੇ ਉਸ ਤੋਂ ਬਾਅਦ ਫੋਨ 'ਤੇ ਫੋਨ ਆਂਢੀ ਗੁਆਂਢੀਆਂ ਦੇ ਆਉਣੇ ਚਾਲੂ ਹੋ ਗਏ। ਤਿੰਨ ਚਾਰ ਫੋਨ ਆ ਗਏ ਕਿ ਤੁਹਾਡੇ ਘਰ ਅੱਗ ਲੱਗ ਗਈ, ਅੱਗ ਲੱਗ ਗਈ, ਤੇ ਅਸੀਂ ਭੱਜੇ ਹੀ ਆਏ। ਮੈਂ ਮੋਟਰਸਾਈਕਲ ਚਲਾਉਣ ਮੈਂ ਕਿਸੇ ਦਾ ਫੋਨ ਨਹੀਂ ਸੁਣਿਆ, ਮੇਰਾ ਬੇਟਾ ਹੀ ਸੁਣਦਾ ਪਿਆ ਸੀ। ਉਸ ਤੋਂ ਬਾਅਦ ਬੇਟੇ ਨੇ ਬੈਠੇ ਬੈਠੇ ਪਿੱਛੋਂ ਫਾਇਰ ਬ੍ਰਿਗੇਡਾਂ ਨੂੰ ਵੀ ਫੋਨ ਫਾਨ ਕਰਨ ਲੱਗ ਪਿਆ ਪਿੱਛੋਂ ਹੀ। ਤੇ ਇਸ ਕਰਕੇ ਜਦੋਂ ਘਰ ਬੂਹਾ ਖੋਲ੍ਹਿਆ ਵਾ ਤੇ ਅੱਗ ਨੂੰ ਪੂਰੀ ਅੱਗੇ ਤੱਕ ਸੇਕਾ ਆਇਆ ਹੋਇਆ ਸੀ।
ਭਾਜੀ, ਕੀ ਨਾਮ ਜੀ?
ਅਜੇ ਕੁਮਾਰ ਜੀ।
ਅਜੇ ਕੁਮਾਰ ਜੀ, ਕਿੱਥੇ ਰਹਿੰਦੇ ਹੋ ਤੇ ਹੋਇਆ ਕੀ ਹੈ ਦੱਸੋ ਮਾਮਲਾ?
ਸਰ, ਅਸੀਂ ਗੁਰੂ ਨਾਨਕਪੁਰੇ ਗਲੀ ਨੰਬਰ 2 'ਚ ਰਹਿੰਦੇ ਹਾਂ, ਹਲਕਾ ਪੱਛਮੀ।
ਹੂੰ। ਹੂੰ।
ਤੇ ਸਾਡੇ ਘਰ 'ਚ ਰੋਜ਼ ਦੀ ਤਰ੍ਹਾਂ ਅਸੀਂ 11, 11:30 ਘਰੋਂ ਨਿਕਲਦੇ ਹਾਂ। ਤੇ ਅੱਜ ਅਸੀਂ 11:30 ਘਰੋਂ ਨਿਕਲੇ ਕਿਉਂਕਿ ਸਾਡੀ ਗੁੜੀਆ ਦੀ ਛੁੱਟੀ ਸੀ, ਥੋੜ੍ਹੀ ਲੇਟ ਹੋ ਗਏ। ਤੇ ਉਹਦੇ ਪੇਰੈਂਟਸ ਮੀਟਿੰਗ ਸੀ ਤੇ ਵਾਈਫ ਮੇਰੀ ਦੀ ਬੁਟੀਕ ਆ ਪੁਤਲੀ ਘਰ ਸ਼ਿਮਲਾ ਮਾਰਕੀਟ, ਤੇ ਉਹਨੂੰ ਸ਼ਿਮਲਾ ਮਾਰਕੀਟ ਛੱਡ ਕੇ ਤੇ ਬੇਟਾ ਵੀ ਉਹਦੇ ਨਾਲ ਦੁਕਾਨ 'ਤੇ ਚਲ ਗਿਆ ਤੇ ਮੈਂ ਗੁੜੀਆ ਦੇ ਸਕੂਲ ਚਲ ਗਿਆ। ਗੁੜੀਆ ਸਕੂਲ ਤੋਂ ਪੇਰੈਂਟਸ ਮੀਟਿੰਗ ਹੋਣ ਤੋਂ ਬਾਅਦ ਮੈਂ ਗੁੜੀਆ ਨੂੰ ਨਾਨਕੇ ਗੋਲਬਾਗ ਛੱਡਣ ਚਲ ਗਿਆ। ਛੱਡਣ ਤੋਂ ਬਾਅਦ ਮੈਨੂੰ ਰਸਤੇ 'ਚ ਫੋਨ ਆਇਆ ਇੱਥੋਂ ਗੁਆਂਢੀਆਂ, ਪੱਪੂ ਭਾਜੀ ਗੁਆਂਢੀ ਹੈਗੇ, ਉਹਨਾਂ ਨੇ ਸਭ ਤੋਂ ਪਹਿਲਾਂ 1:02 ਤੇ ਮੈਨੂੰ ਫੋਨ ਆਇਆ ਕਿ ਤੁਹਾਡੇ ਘਰੋਂ ਧੂੰਆਂ ਨਿਕਲਦਾ ਪਿਆ। ਤੇ ਮੈਂ ਫਟਾਫਟ ਹੀ ਭੱਜਾ ਹੀ ਆਇਆ ਉੱਧਰੋਂ ਕਿ ਕੀ ਗੱਲ ਹੋ ਗਈ ਆ। ਤੇ ਮੇਰੀ ਦੁਕਾਨ ਦੀ ਚਾਬੀ, ਜਿਹੜੀ ਘਰ ਦੀ ਚਾਬੀ ਹੁੰਦੀ ਸਾਡੀ ਦੁਕਾਨ 'ਤੇ ਹੁੰਦੀ ਆ, ਮੇਰੀ ਵਾਈਫ ਕੋਲ, ਉੱਥੋਂ ਮੈਂ ਚਾਬੀ ਲੈ ਕੇ ਬੇਟਾ ਵੀ ਮੇਰਾ ਉੱਥੇ ਮੇਰੇ ਨਾਲ ਬੈਠ ਕੇ ਆਇਆ। ਤੇ ਉਸ ਤੋਂ ਬਾਅਦ ਫੋਨ 'ਤੇ ਫੋਨ ਆਂਢੀ ਗੁਆਂਢੀਆਂ ਦੇ ਆਉਣੇ ਚਾਲੂ ਹੋ ਗਏ। ਤਿੰਨ ਚਾਰ ਫੋਨ ਆ ਗਏ ਕਿ ਤੁਹਾਡੇ ਘਰ ਅੱਗ ਲੱਗ ਗਈ, ਅੱਗ ਲੱਗ ਗਈ, ਤੇ ਅਸੀਂ ਭੱਜੇ ਹੀ ਆਏ। ਮੈਂ ਮੋਟਰਸਾਈਕਲ ਚਲਾਉਣ ਮੈਂ ਕਿਸੇ ਦਾ ਫੋਨ ਨਹੀਂ ਸੁਣਿਆ, ਮੇਰਾ ਬੇਟਾ ਹੀ ਸੁਣਦਾ ਪਿਆ ਸੀ। ਉਸ ਤੋਂ ਬਾਅਦ ਬੇਟੇ ਨੇ ਬੈਠੇ ਬੈਠੇ ਪਿੱਛੋਂ ਫਾਇਰ ਬ੍ਰਿਗੇਡਾਂ ਨੂੰ ਵੀ ਫੋਨ ਫਾਨ ਕਰਨ ਲੱਗ ਪਿਆ ਪਿੱਛੋਂ ਹੀ। ਤੇ ਇਸ ਕਰਕੇ ਜਦੋਂ ਘਰ ਬੂਹਾ ਖੋਲ੍ਹਿਆ ਵਾ ਤੇ ਅੱਗ ਨੂੰ ਪੂਰੀ ਅੱਗੇ ਤੱਕ ਸੇਕਾ ਆਇਆ ਹੋਇਆ ਸੀ। ਤੇ ਫਟਾਫਟ ਹੀ ਅਸੀਂ ਪਹਿਲਾਂ ਅੰਦਰ ਜਦੋਂ ਗਏ ਤੇ ਪਹਿਲਾਂ ਸਿਲੰਡਰ ਸੁਲੰਡਰ ਕੱਢੇ, ਪਾਣੀ ਵਾਲੇ ਪੋਚੇ ਪੂਚੇ ਮਾਰ ਕੇ, ਪੂਰੇ ਗਿੱਲਾ ਪੋਚਾ ਕਰਕੇ ਸਿਲੰਡਰ ਬਾਹਰ ਕੱਢੇ, ਕਿਉਂਕਿ ਅੱਗ ਸਿਲੰਡਰ ਨੂੰ ਨਾ ਫੜ ਲੈਂਦੇ। ਫਿਰ ਗੁਆਂਢੀਆਂ ਨੇ ਮੇਰੇ ਬੱਤੀ ਕੱਟੀ ਪੌੜੀ ਲਾ ਕੇ ਫਟਾਫਟ ਬੱਤੀ ਨੂੰ ਕੱਢ ਕੇ ਉਸ ਤੋਂ ਬਾਅਦ ਫਿਰ ਪਾਣੀ ਸਹੀ ਸਾਰਾ ਪਾਇਆ। ਪਾਣੀ ਪਾਉਣ ਦੇ ਬਾਵਜੂਦ ਵੀ ਉਹ ਸੇਕਾ ਹਟਿਆ ਨਹੀਂ। ਆਪਾਂ ਘੰਟਾ ਪਾਣੀ ਪਾਉਂਦੇ ਰਹੇ ਤੇ ਉੱਤੋਂ ਫਾਇਰ ਬ੍ਰਿਗੇਡ ਥੋੜ੍ਹੀ ਲੇਟ ਆਈ ਸੀ ਗੱਡੀਆਂ, ਤੇ ਉਹ ਅਸੀਂ ਪਾਣੀ ਅੱਗ ਤੇ ਥੋੜ੍ਹੀ ਬੁਝਾ ਤੀ, ਫਿਰ ਵੀ ਸੇਕਾ ਬਹੁਤ ਹੈਗਾ ਸੀ, ਜਿਹਦੇ ਨਾਲ ਸਰ ਸਾਡਾ ਮੰਦਰ ਵੀ ਪੂਰਾ ਸੜ ਗਿਆ, ਪੈਨਲ ਸੜ ਗਏ ਆ, ਲੱਕੜ ਦਾ ਫਰਨੀਚਰ ਹੀ ਸਾਰਾ ਸੜ ਗਿਆ ਤੇ ਏਸੀ ਸੜ ਗਿਆ, ਇੱਕ 1.5 ਟਨ ਦਾ ਏਸੀ ਉਹ ਸੜ ਗਿਆ, LCD ਹੈਗੀ ਸੀ ਆਪਣੀ ਸੋਨੀ ਕੰਪਨੀ ਦੀ, ਉਹ ਵੀ ਸੜ ਗਈ ਆ, ਜਿਹਦੇ ਵਿੱਚ ਹੋਰ ਵੀ ਇਲੈਕਟ੍ਰੋਨਿਕ ਸਮਾਨ ਸੀ, ਸਾਡਾ ਇਨਵੇਟਰ ਸੀ ਉਹ ਵੀ ਸੜ ਗਿਆ, ਤੇ ਹੋਰ ਪ੍ਰੈਸਾਂ ਪੁਰਸਾਂ ਜੋ ਵੀ ਸਮਾਨ, ਬੱਚਿਆਂ ਦੇ ਸਰਕਾਰੀ ਸਰਟੀਫਿਕੇਟ ਵਗੈਰਾ ਸੀ, ਸਾਡੇ ਦਾ ਸਰਕਾਰੀ ਡਾਕੂਮੈਂਟ ਸੀ, ਜੋ ਵੀ ਅਲਮਾਰੀਆਂ 'ਚ ਕੱਪੜੇ ਸੀ, ਉਹ ਸਭ ਕੁਝ ਸੜ ਗਿਆ।
ਨੁਕਸਾਨ ਕਿੰਨਾ ਕੁ ਹੋ ਗਿਆ?
ਮਤਲਬ ਤੁਸੀਂ ਲਾ ਲਓ ਕਿ 4-5 ਲੱਖ ਦਾ ਨੁਕਸਾਨ ਹੋ ਗਿਆ।
ਅੱਗ ਲੱਗਣ ਦਾ ਕਾਰਨ ਕੀ ਆ?
ਸਰ, ਅੱਗ ਲੱਗਣ ਦਾ ਇਹੀ ਆ ਕਿ ਜਿਹੜੇ ਟਰਾਂਸਫਾਰਮਰ ਬਾਹਰ ਲੱਗੇ, ਸ਼ੋਰਟ ਸਰਕਟ, ਕਦੀ ਬੱਤੀ ਆਉਂਦੀ ਕਦੀ ਜਾਂਦੀ ਆ, ਉਹਦੇ ਨਾਲ ਸ਼ੋਰਟ ਸਰਕਟ ਹੋ ਗਿਆ ਅਸੀਂ ਤਾਂ ਰੋਜ਼ ਆਪਣਾ ਘਰ ਨੂੰ ਜਾਂਦੇ ਹਾਂ, ਰੋਜ਼ ਦੀ ਤਰ੍ਹਾਂ ਹੀ ਜਾਂਦੇ ਹਾਂ, ਮਗਰ ਸਾਨੂੰ ਕੀ ਪਤਾ ਸੀ ਅੱਜ ਸਾਡੇ ਘਰ 'ਚ ਕਾਲ ਬਣ ਜਾਣਾ।
ਕਿੰਨੀ ਕੁ ਮਿਹਨਤ ਨਾਲ ਕਰਕੇ ਘਰ ਬਣਾਇਆ ਸੀ?
ਬਿਲਕੁਲ ਸਰ, ਅਸੀਂ ਤਾਂ ਹਰ ਕੋਈ ਆਪਣਾ ਬੰਦਾ ਮਿਹਨਤ ਨਾਲ ਹੀ ਬਣਾਉਂਦਾ। ਸਾਡੇ ਫਾਦਰ ਸਾਹਿਬ ਤਾਂ 2003 'ਚ ਡੈਥ ਹੀ ਹੋ ਗਈ ਸੀ। ਉਸ ਤੋਂ ਬਾਅਦ ਅਸੀਂ ਆਪਣੇ ਰੇਲਵੇ ਕਲੋਨੀ 'ਚ ਰਹਿੰਦੇ। ਉਸ ਤੋਂ ਬਾਅਦ 2008 'ਚ ਤੇ ਇਹਨੂੰ ਆਪਾਂ ਬਣਾਇਆ ਸੀ ਤੇ ਬੈਂਕਾਂ ਤੋਂ ਲੋਨ ਲੈ ਕੇ ਬਣਾਇਆ ਸੀ, ਤੇ ਅੱਜ ਮਸਾਂ ਹੀ ਉਹਦਾ ਜਦੋਂ ਕਿਸ਼ਤਾਂ ਲੱਥੀਆਂ ਤੇ ਅੱਜ ਸਾਡਾ ਘਰ ਮਤਲਬ ਇਸ ਤਰ੍ਹਾਂ ਅੱਗ ਲੱਗ ਗਈ, ਸਾਰੇ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਸਰਕਾਰ ਤੋਂ ਇਹੀ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਜਿਹਨਾਂ ਨਾਲ ਕੋਈ ਹਾਦਸਾ ਇਸ ਤਰ੍ਹਾਂ ਹੁੰਦਾ ਆ, ਉਹਦੀ ਮਦਦ ਕਰਨੀ ਚਾਹੀਦੀ ਆ। ਬਾਕੀ ਅਸੀਂ ਮੰਗਦੇ ਤਾਂ ਕੁਛ ਨਹੀਂ ਆ, ਬਾਕੀ ਜੋ ਵੀ ਆ ਸਰਕਾਰ ਨੂੰ ਠੀਕ ਲੱਗਦਾ ਆ, ਜੋ ਵੀ ਆ ਜਿਹੜਾ ਸਾਡਾ ਨੁਕਸਾਨ ਆ ਉਹਦੀ ਭਰਪਾਈ ਕਰਾਈ ਜਾਵੇ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਸੀ ਮੌਕੇ 'ਤੇ?
ਪ੍ਰਸ਼ਾਸਨ ਅਧਿਕਾਰੀ ਜੀ ਪੁਲਿਸ ਵਾਲੇ ਆਏ ਸੀ ਕੋਟ ਖਾਲਸਾ ਤੋਂ ਇੰਚਾਰਜ, ਉਹਨਾਂ ਨੇ ਆਪਣੇ ਅਸ਼ਵਨੀ ਕੁਮਾਰ ਜੀ, ਉਹਨਾਂ ਨੇ ਇੰਚਾਰਜ ਭੇਜਿਆ ਸੀ ਹੰਸਰਾਜ ਜੀ, ਉਹ ਵੇਖ ਕੇ ਗਏ ਮੌਕੇ 'ਤੇ।
ਹੂੰ
ਫਿਰ ਪਟਵਾਰੀ ਸਾਹਿਬ ਆਏ ਸਾਡੇ ਗੁਰੂ ਨਾਨਕਪੁਰ ਦੇ ਰਵੀ ਜੀ।
ਹੂੰ
ਉਸ ਤੋਂ ਬਾਅਦ ਆਪਣਾ ਫਾਇਰ ਬ੍ਰਿਗੇਡ ਦੀ ਗੱਡੀਆਂ ਆਈਆਂ ਸੀ, ਜਿਹੜੇ ਸਰਕਾਰੀ ਦੋ ਗੱਡੀਆਂ ਲੈ ਕੇ ਆਏ ਸੀ, ਪਾਈਪਾਂ ਲੰਬੀਆਂ ਲੰਬੀਆਂ ਲੈ ਕੇ ਉਹਨਾਂ ਨੇ ਅੱਗ ਬੁਝਾਈ ਆ। ਉਸ ਤੋਂ ਬਾਅਦ ਮੀਡੀਆ ਵਾਲੇ ਭਰਾ ਆਏ ਸੀ ਜਿਨ੍ਹਾਂ ਨੇ ਪੂਰਾ ਸਾਥ ਦਿੱਤਾ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਸਾਡਾ ਨੁਕਸਾਨ ਹੋਇਆ ਤੇ ਜ਼ਰੂਰ ਇਹਦਾ ਸਾਡੀ ਮਦਦ ਕੀਤੀ ਜਾਵੇ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਮ ਜੀ?
ਮੇਰਾ ਵਿਨੋਦ ਸ਼ਰਮਾ ਨਾਂ ਜੀ।
ਕਿੱਥੇ ਰਹਿੰਦੇ ਹੋ?
ਇਹ ਭਾਈ ਉਹਨਾਂ ਦੇ ਘਰ ਲੱਗੇ ਰਹਿੰਦੇ ਆ ਜੀ।
ਕਿਹੜੇ ਇਲਾਕੇ ਦਾ?
ਇਹ ਗੁਰੂ ਨਾਨਕਪੁਰੇ ਇਲਾਕੇ ਜੀ।
ਤੇ ਕੀ ਗੱਲ ਕੀ ਹੋਈ ਅੱਜ?
ਮੈਂ ਦੁਪਹਿਰੀ ਆਇਆ, 1 ਵਜੇ ਆਇਆ ਅਤੇ ਆ ਕੇ ਮੋਟਰਸਾਈਕਲ ਲਾਇਆ ਅਤੇ ਧੂੰਆਂ ਚੱਲਦਾ ਪਿਆ ਸੀ ਅਤੇ ਮੇਰੀ ਜੇਬ 'ਚ ਇਹਨਾਂ ਭਾਈ ਉਹਨਾਂ ਨੇ ਮੈਨੂੰ ਕਾਰਡ ਦਿੱਤਾ ਹੈ।
ਹੂੰ
ਉਸ ਤੋਂ ਬਾਅਦ ਮੈਂ ਕਾਰਡ ਲੱਭਣਾ ਕੋਸ਼ਿਸ਼ ਕੀਤੀ, ਫਿਰ ਮੈਂ ਭਾਈ ਨੂੰ ਫੋਨ ਕੀਤਾ ਅਤੇ ਭਾਈ ਨੂੰ ਮੈਂ ਫੋਨ ਕੀਤਾ, ਮੈਂ ਧੂੰਆਂ ਨਿਕਲਦਾ ਪਿਆ ਉੱਪਰੋਂ ਅਤੇ ਫਟਾਫਟ ਆ ਜਾਓ।
ਹੂੰ ਹੂੰ
ਦੁਬਾਰਾ ਮੈਂ ਫਿਰ ਫੋਨ ਕੀਤਾ, ਇਹ ਕਹਿੰਦੇ ਆਪਾਂ ਰਸਤੇ 'ਚ ਹੈਗੇ ਹਾਂ, ਆਉਂਦੇ ਪਏ ਹਾਂ।
ਹੂੰ
ਅਤੇ ਅੰਦਰ ਜਾ ਕੇ ਦੇਖਿਆ ਅਤੇ ਅੱਗ ਬਹੁਤ ਲੱਗੀ। ਫਿਰ ਭਾਈ ਨਾਲ ਸਾਡੇ ਭਾਈ ਸਾਹਿਬ ਨਾਲ ਹੈਗੇ ਆ, ਉਹਨਾਂ ਨੇ ਪੈਪ ਦਿੱਤੀ। ਫਿਰ ਅਸੀਂ ਤਿੰਨਾਂ ਭਰਾਵਾਂ ਨੇ ਅੰਦਰ ਜਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਕਾਫੀ।
ਕਿੰਨੇ ਦਾ ਸਮਾਂ ਸੀ ਇਹ?
ਇੱਕ 1:15 ਵਜੇ ਦਾ ਹੈਗਾ ਸੀ।
ਹੂੰ ਕੋਈ ਅੱਗ ਲੱਗਣ ਦਾ ਕਾਰਨ ਲੱਗਿਆ ਪਤਾ ਕਿੱਦਾਂ ਲੱਗਿਆ ਕੋਈ?
ਹਾਂ, 1:15 ਵਜੇ ਦਾ ਹੈਗਾ ਸੀ। ਉਹ ਕਹਿੰਦੇ ਬਿਜਲੀ ਸਰਕਲ ਨਾਲ ਕੋਈ ਪ੍ਰੋਬਲਮ ਆਈ ਹੈ ਬਿਜਲੀ ਦਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋਇਆ, 4-5 ਲੱਖ ਦਾ ਨੁਕਸਾਨ ਹੋ ਗਿਆ ਜੀ।
ਕੀ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ, ਕੀ ਹੋਣਾ?
ਮੰਗ ਕਰਦੇ ਹਾਂ ਕਿ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਸਾਡਾ ਪੂਰਾ ਹੋ ਜੇ, ਬਸ ਇਹੋ ਪ੍ਰਸ਼ਾਸਨ ਨੂੰ ਮੰਗ ਕਰ ਰਹੇ।
ਠੀਕ।